ਦੱਸਿਆ ਉਹਨਾਂ ਨੇ। ਇੱਕ ਸਾਡੀ ਚੀਜ਼ ਹੋਰ ਜੀ, ਜਿਹੜੇ ਬੰਦਿਆਂ ਨਾਲ ਉਹਨਾਂ ਦੀ ਝੜਪ ਵੀ ਹੋਈ ਸੀ ਵੋਟਾਂ ਵਾਲੇ ਦਿਨ ਤੇ ਵੋਟਾਂ ਤੋਂ ਦੋ ਤਿੰਨ ਦਿਨ ਪਹਿਲਾਂ, ਉਹ ਰੂਲਿੰਗ ਪਾਰਟੀ ਦੇ ਬੰਦੇ ਨੇ, ਤੇ ਅਸੀਂ ਚਾਹੁੰਦੇ ਆ ਵੀ ਉਹਨਾਂ ਬੰਦਿਆਂ ਦੀ ਜਿਹੜੀ ਸੀ ਡੀ ਆਰ ਆ ਫੋਨ ਦੀ, ਉਹ ਵੀ ਕਢਾਈ ਜਾਵੇ ਵੀ ਉਹ ਦਸ ਤਰੀਕ ਤੋਂ ਬਾਅਦ ਆ ਜਾਂ ਦਸ ਤਰੀਕ ਤੋਂ ਇੱਕ ਦੋ ਦਿਨ ਪਹਿਲਾਂ ਉਹ ਕਿੱਥੇ ਸੀਗੇ ਤੇ ਹੁਣ ਤੱਕ ਉਹਨਾਂ ਦਾ ਕਿੱਥੇ ਕਿੱਥੇ ਕਿਹੜੇ ਟਾਵਰ ਨਾਲ ਕੰਟੈਕਟ ਹੁੰਦਾ ਆ। ਤੇ ਜਦੋਂ ਅਸੀਂ ਪੁਲਿਸ ਕੋਲ ਵੀ ਜਾਂਦੇ ਆ, ਉਹ ਸਾਨੂੰ ਕਹਿੰਦੇ ਆ ਵੀ ਅਸੀਂ ਦੇਖਿਆ ਹੋਇਆ ਆ, ਅਸੀਂ ਕੀਤਾ ਹੋਇਆ ਆ, ਸਾਨੂੰ ਨਹੀਂ ਕੁਝ ਪਤਾ ਲੱਗ ਰਿਹਾ। ਪਰ ਇਹ ਇੱਕ ਨਾ ਯਕੀਨ ਕਰਨ ਵਾਲੀ ਗੱਲ ਹੀ ਆ ਜੀ, ਇੱਦਾਂ ਹੋ ਨਹੀਂ ਸਕਦਾ ਵੀ ਇੱਕ ਬੰਦਾ ਮੋਟਰਸਾਈਕਲ ਤੇ ਗਿਆ ਹੋਵੇ ਤੇ ਕਿਸੇ ਮਤਲਬ ਬੰਦੇ ਦੇ ਕੰਟੈਕਟ 'ਚ ਉਹ ਜ਼ਰੂਰ ਆਇਆ ਹੁੰਦਾ ਆ, ਵੀ ਕਿਸੇ ਨੇ ਦੇਖਿਆ ਹੁੰਦਾ ਜਾਂ ਕਿਸੇ ਨੇ ਆਵਾਜ਼ ਮਾਰੀ। ਤੇ ਸਾਨੂੰ ਪੁਲਿਸ ਕਹਿ ਰਹੀ ਆ ਵੀ ਸਾਨੂੰ ਕੁਝ ਵੀ ਨਹੀਂ ਪਤਾ ਲੱਗ ਰਿਹਾ। ਤੇ ਇੱਕ ਅਸੀਂ ਐਫ ਆਈ ਆਰ ਤੋਂ ਵੀ ਬਿਲਕੁਲ ਸੰਤੁਸ਼ਟ ਨਹੀਂ ਹੈਗੇ। ਜਿਹੜੀ ਇਹਨਾਂ ਨੇ ਐਫ ਆਈ ਆਰ ਦਰਜ ਕੀਤੀ ਆ, ਉਹ ਸੈਕਸ਼ਨ ਤਿੰਨ ਸੌ ਛਿਆਲੀ ਤਹਿਤ ਕੀਤੀ ਆ, ਉਹ ਈਜ਼ੀਲੀ ਬੇਲੇਬਲ ਆ। ਅਸੀਂ ਚਾਹੁੰਦੇ ਆ ਵੀ ਸੈਕਸ਼ਨ ਤਿੰਨ ਸੌ ਤਰੇਹਠ ਤੇ ਚੌਂਹਠ ਦੇ ਤਹਿਤ ਮੁਕੱਦਮਾ ਦਰਜ ਹੋਣਾ ਚਾਹੀਦਾ ਸੀ, ਜਿਹੜਾ ਕਿ ਸਾਨੂੰ ਲੱਗਦਾ ਵੀ ਉਹ ਸਹੀ ਆ, ਵੀ ਉਹ ਨਾਨ ਬੇਲੇਬਲ ਜਾਂ ਐਡੀ ਛੇਤੀ ਬੇਲ ਨਹੀਂ ਹੁੰਦੀ ਉਸ ਮਾਮਲੇ 'ਚ। ਤਾਂ ਸਾਨੂੰ ਤਾਂ ਕਰਕੇ ਥੋੜ੍ਹਾ ਜਿਹਾ ਪੁਲਿਸ ਤੋਂ ਯਕੀਨ ਉੱਠਦਾ ਜਾ ਰਿਹਾ ਵੀ ਉਹਨਾਂ ਨੇ ਇੰਨੀ ਹੌਲੀ ਐਫ ਆਈ ਆਰ ਦਰਜ ਕੀਤੀ ਆ, ਵੀ ਸੈਕਸ਼ਨ ਵੀ ਬਹੁਤ ਲੋ ਲੈਵਲ ਦਾ, ਤੇ ਸਾਨੂੰ ਜਿੱਦਾਂ ਦੱਸ ਵੀ ਨਹੀਂ ਰਿਹਾ ਉਹ, ਤੇ ਇਸ ਲਈ ਸਾਡਾ ਉਹਨਾਂ ਤੋਂ ਜੀ ਪੂਰਾ ਯਕੀਨ ਉੱਠਿਆ ਹੋਇਆ ਹੁਣ।
ਜਿਹੜੇ ਰੂਲਿੰਗ ਪਾਰਟੀ ਦੇ ਬੰਦੇ ਤੁਸੀਂ ਕਹਿ ਰਹੇ ਹੋ, ਪਰਿਵਾਰ ਉਹਨਾਂ ਨੂੰ ਜਾਣਦਾ, ਆਇਡੈਂਟੀਫਾਈ ਕਰਦੇ ਹੋ ਤੁਸੀਂ?
ਹਾਂਜੀ, ਇਹ ਅਸੀਂ ਨਾਮ ਤਹਿਤ ਜਾਣਦੇ ਹਾਂ ਜੀ, ਬਾਏ ਉੱਦਾਂ ਪੂਰਾ ਸਾਡੇ ਨਾਲ ਸਾਡਾ ਉਹਨਾਂ ਨਾਲ ਇੱਦਾਂ ਕੁਛ ਨਹੀਂ ਹੈਗਾ ਜੀ।
ਤੁਸੀਂ ਚਾਹੁੰਦੇ ਕਿ ਐਫ ਆਈ ਆਰ ਜਿਹੜੀ ਉਹਨਾਂ ਦੇ ਉਹਨਾਂ ਦੇ ਵੀ ਨਾਮ ਉਹਦੇ 'ਚ ਦਰਜ
ਹਾਂਜੀ ਹਾਂਜੀ, ਉਹਨਾਂ ਦਾ ਜ਼ਰੂਰ ਚੈੱਕ ਕੀਤਾ ਜਾਵੇ ਵੀ ਉਹ ਹੈ ਕਿੱਥੇ ਸੀਗੇ, ਜਾਂ ਵਿੱਚ ਉਹ ਉਹਨਾਂ ਦਾ ਕੋਈ ਲਿੰਕ ਬਣਦਾ ਆ ਉਸ ਤਰੀਕ ਤੋਂ ਬਾਅਦ ਆ ਕਿਸੇ ਹਿਸਾਬ ਦੇ ਨਾਲ ਜਾਂ ਨਹੀਂ ਬਣਦਾ।
ਨੈਕਸਟ ਸਟੈਪ ਕੀ ਹੈ ਸਰ ਤੁਹਾਡਾ?
ਨੈਕਸਟ ਸਟੈਪ।
ਤੁਸੀਂ ਨਾ ਆਹ ਗੱਲ ਤੁਸੀਂ ਬੜੇ ਧਿਆਨ ਨਾਲ ਆ ਪਰਿਵਾਰ ਦੀ ਗੱਲ ਤੇ ਤਵੱਜੋ ਦਿਓ, ਕੀ ਕਹਿ ਰਹੇ ਆ। ਮੋਟਰਸਾਈਕਲ ਤੇ ਬੰਦਾ ਜਾਂਦਾ, ਤੁਸੀਂ ਵੇਖੋ ਆ ਮੇਨ ਸੜਕ ਆ, ਸੜਕ ਤੋਂ ਬਾਹਰ ਨਿਕਲ ਕੇ ਮੇਨ ਸੜਕ ਆ ਜੀ, ਨਾ ਮੋਟਰਸਾਈਕਲ ਲੱਭ ਰਿਹਾ ਨਾ ਬੰਦਾ ਲੱਭ ਰਿਹਾ, ਮਜ਼ਾਕ ਹੈ ਯਾਰ ਕੋਈ। ਫਿਰ ਦੂਜੀ ਗੱਲ, ਐਫ ਆਈ ਪੱਚੀ ਦਿਨ ਹੋ ਗਏ ਬੰਦਾ ਲੱਭ ਨਾ ਰਿਹਾ ਹੋਵੇ ਤੇ ਤੁਸੀਂ ਕਮਜ਼ੋਰ ਜੀ ਐਫ ਆਈ ਆਰ ਦਰਜ ਕਰੋਗੇ? ਮਤਲਬ ਇਹ ਤੋਂ ਸੀਰੀਅਸ ਗੱਲ ਕੀ ਆ? ਔਰ ਫਿਰ ਜੇ ਕਮਜ਼ੋਰ ਐਫ ਆਈ ਆਰ ਦਰਜ ਹੋ ਰਹੀ ਹੈ, ਉਹਦੇ ਪਿੱਛੇ ਕਾਰਨ ਕੀ ਆ? ਕਿਉਂਕਿ ਉਹ ਰੂਲਿੰਗ ਪਾਰਟੀ ਦੇ ਬੰਦੇ ਆ ਜਿਨ੍ਹਾਂ ਤੇ ਇਹਨਾਂ ਨੂੰ ਸ਼ੱਕ ਕੀਤਾ ਜਾ ਰਿਹਾ। ਕਿਉਂਕਿ ਮੈਂ ਉਸ ਦਿਨ ਵੀ ਕਿਹਾ ਸੀ ਕਿ ਉਹ ਬੰਦੇ ਇਨਵੋਲਵਡ ਹੈ ਕਿ ਨਹੀਂ ਹੈ, ਇਹ ਗੱਲ ਹੈ ਪੁਲਿਸ ਦੀ ਇਨਕੁਆਇਰੀ ਦਾ ਵਿਸ਼ਾ। ਮਗਰ ਇਹ ਇਨਸੀਡੈਂਟ ਵਾਪਰੇ ਸੀ। ਤੁਹਾਡੇ ਨਾਲ ਉਹ ਟਰੱਕ ਜਿਹੜਾ ਕਣਕ ਵੰਡਣ ਤੋਂ ਵੀ ਸ਼ੇਅਰ ਕੀਤੀ ਸੀ, ਮੈਂ ਫੇਰ ਕਰ ਦੂੰ। ਔਰ ਜਿਹੜਾ ਇੱਕ ਤਰੀਕ ਨੂੰ ਵੋਟਾਂ ਵਾਲੇ ਦਿਨ ਬਹਿਸ ਬਸਈਆ ਹੋਇਆ, ਉਹਨਾਂ ਨਾਲ ਬਾਈ ਨੇਮ ਹੁਣ ਉਹ ਹੈ ਧਾਲੀਵਾਲ ਸਾਹਿਬ ਦੀਆਂ ਸੱਜੀਆਂ ਤੇ ਖੱਬੀਆਂ ਬਾਵਾਂ, ਹੁਣ ਉਹ ਇਨਵੋਲਵਡ ਹੈ ਕਿ ਨਹੀਂ ਹੈ, ਇਹ ਪੁਲਿਸ ਦਾ ਕੰਮ ਹੈ। ਮਗਰ ਫਿਰ ਤੁਸੀਂ ਐਫ ਆਈ ਆਰ ਕਿਉਂ ਨਹੀਂ ਦਰਜ ਕਰਦੇ? ਜਦ ਪੱਚੀ ਦਿਨ ਹੋ ਗਏ, ਬੰਦਾ ਲੱਭ ਨਹੀਂ ਰਿਹਾ, ਤੁਸੀਂ ਹਲਕੀ ਐਫ ਆਈ ਆਰ ਕਿਉਂ ਦਰਜ ਕਰ ਰਹੇ ਹੋ? ਫਿਰ ਮਦਦ ਹੀ ਕਰ ਰਹੇ ਹੋ। ਤੀਜਾ ਜਿਹੜਾ ਪੁਆਇੰਟ ਹੈ, ਚੌਥਾ ਜਿਹੜਾ ਸਭ ਤੋਂ ਡੇਂਜਰਸ ਕੰਮ ਹੈ, ਪੰਦਰਾਂ ਦਿਨ ਜਾਂ ਪੱਚੀ ਦਿਨਾਂ ਬਾਅਦ ਤਾਂ ਸੀ ਡੀ ਆਰ ਕੋਈ ਰਹਿਣਾ ਹੀ ਨਹੀਂ, ਉਹ ਸੀ ਸੀ ਟੀ ਵੀ ਦਾ ਰਿਕਾਰਡ। ਫਿਰ ਇਹ ਵਿਚਾਰੇ ਕੋਰਟ 'ਚ ਕੀ ਜਾ ਕੇ ਦੱਸਣਗੇ? ਇਹਨਾਂ ਕੋਲ ਤਾਂ ਕੋਈ ਲੀਗਲ ਅਥਾਰਟੀ ਨਹੀਂ। ਇਸ ਲਈ ਉਹ ਸਾਰੀ ਸੀਸੀਟੀਵੀ, ਸਾਰੀਆਂ ਰਿਕਾਰਡਿੰਗ ਪ੍ਰੀਜ਼ਰਵ ਹੋਣ। ਜੇ ਤੁਸੀਂ ਇਹ ਅੱਜ ਪਰਚਾ ਪਹਿਲੀ ਗੱਲ ਦਿੰਦੇ ਨਹੀਂ, ਜੇ ਦੇ ਵੀ ਦਿੰਦੇ ਆ ਤੇ ਕੱਲ ਇਹਨਾਂ ਨੇ ਕੇਸ ਕਿਵੇਂ ਲੜਨਾ? ਸਬੂਤ ਤਾਂ ਨਾਲ ਦੀ ਨਾਲ ਸਾਫ਼ ਹੋ ਰਹੇ ਆ। ਸੋ ਇਹ ਬੜਾ ਚਿੰਤਾ ਦਾ ਵਿਸ਼ਾ ਬਣ ਰਿਹਾ ਕਿ ਕੀ ਇਨਵੈਸਟੀਗੇਸ਼ਨ ਸਹੀ ਤਰੀਕੇ ਨਾਲ ਚੱਲ ਰਹੀ ਹੈ ਕਿ ਨਹੀਂ ਚੱਲ ਰਹੀ, ਕੀ ਸਰਕਾਰ ਦਾ, ਮੰਤਰੀ ਸਾਹਿਬ ਦਾ ਇਹਦੇ 'ਚ ਦਬਾਅ, ਕਿਉਂਕਿ ਉਹ ਰੂਲਿੰਗ ਪਾਰਟੀ ਦੇ ਕੰਮ 'ਚ ਰੋੜੇ ਬਣ ਰਹੇ ਸਨ। ਔਰ ਮਾਤਾ ਜੀ ਦੀ ਜ਼ਰੂਰ ਹਾਲਾਤ ਤੁਸੀਂ ਚਲੋ ਉਧਰ ਕਰ ਦਿਓ ਜੀ ਆ ਸਾਰਾ।
ਮੈਂ ਕਰਦਾ
ਮਾਤਾ ਜੀ ਅਪੀਲ ਆਪ ਸੁਣਨਗੇ ਜ਼ਰੂਰ।
ਇੱਥੇ ਆਂਟੀ, ਇੱਥੇ ਬਿਠਾ ਲਓ ਤੁਸੀਂ।
ਹਾਂ, ਇੱਕ ਮਿੰਟ। ਬੋਲੋ।
ਆਹ ਵਾਲਾ ਜੀ।
ਇਹ ਮੈਂ ਆਪਣੇ ਆਇਆ ਪੁੱਤਰਾਂ ਅੱਗੇ ਬੇਨਤੀ ਕਰਦੀ ਹਾਂ ਕਿ ਮੇਰੇ ਪੁੱਤਰ ਲਖਵਿੰਦਰ ਸਿੰਘ ਦਾ ਪਤਾ ਕਰਕੇ ਮੈਨੂੰ ਦੱਸੋ। ਅੱਜ ਪੰਜੀ ਦਿਨ ਹੋ ਗਏ ਹਨ, ਮੇਰਾ ਬੱਚਾ ਨਹੀਂ ਕਿਤੋਂ ਆਇਆ। ਮੇਰਾ ਆਪਣੇ ਬੱਚੇ ਤੋਂ ਜਿਉਣ ਬਿਨਾਂ ਮਾੜਾ। ਮੈਂ ਬੇਨਤੀ ਕਰਦੀ ਹਾਂ, ਮੇਰੇ ਪੁੱਤ ਦਾ ਪੁੱਤਰਾ ਜ਼ਰੂਰ ਪਤਾ ਕਰੋ। ਮੈਂ ਤੁਹਾਡੇ ਅੱਗੇ ਸਾਰਿਆਂ ਅੱਗੇ ਹੱਥ ਜੋੜਦੀ ਹਾਂ, ਮੇਰਾ ਪੁੱਤ ਕਿਤੋਂ ਲੱਭ ਕੇ ਮੈਨੂੰ ਦੱਸੋ।
ਦੱਸੋ ਕੀ ਹਾਲਾਤ ਬਣੇ ਪਏ ਜੀ ਵਿਚਾਰਿਆਂ ਦੇ।
ਨਹੀਂ ਪਤਾ ਕਿੱਥੇ ਲੁੱਕ ਗਿਆ।
ਇਹ ਤਾਂ ਉਹ ਤੁਸੀਂ ਤਾਂ ਦੋ ਮਿੰਟ ਦੀ ਹੈ ਨਾ ਜੀ, ਤੁਸੀਂ ਤਾਂ ਦੋ ਮਿੰਟ ਦੀ ਅਪੀਲ ਸੁਣੀ ਆ, ਇਹ ਤਾਂ ਚੌਵੀ ਘੰਟੇ ਦੀ ਪਿਛਲੇ ਚੌਵੀ ਦਿਨਾਂ ਦੀ ਅਪੀਲ ਹੈ ਇੱਕ ਮਾਂ ਦੀ। ਮਤਲਬ ਸਰਕਾਰ ਐਡੀ ਖੁਦਗਰਜ ਹੋ ਗਈ ਆ ਜੀ, ਮਤਲਬ ਇਸ ਕਿਸਮ ਦਾ ਕੋਈ ਹਮਦਰਦੀ ਨਾ ਉਹਦੀ ਲਫ਼ਜ਼ ਹੀ ਨਹੀਂ ਸਰਕਾਰ 'ਚ। ਮਾਤਾ ਅੱਡ ਰੋਣ ਡਈ ਆ, ਘਰ ਦੇ ਅੱਡ ਰੋਣ ਡੇ ਆ, ਬੱਚੇ ਅੱਡ ਰੋਣ ਡੇ ਆ, ਮਤਲਬ ਬੁਰਾ ਹਾਲ ਹੈ ਤੇ ਇੱਥੇ ਕੋਈ ਜਵਾਬ ਤੇ ਹੀ ਨਹੀਂ, ਕੋਈ ਪਤਾ ਹੀ ਕੁਛ ਨਹੀਂ।
ਤੁਸੀਂ ਆਪ ਇਹ ਵੇਖ ਲਓ, ਅੱਜ ਦੇ ਜ਼ਮਾਨੇ 'ਚ, ਅੱਜ ਦੇ ਯੁੱਗ 'ਚ, ਜਿੱਥੇ ਟੈਲੀਕਮਿਊਨੀਕੇਸ਼ਨ, ਸੀਸੀਟੀਵੀ, ਮਤਲਬ ਅੱਜ ਦੇ ਯੁੱਗ 'ਚ ਕੋਈ ਕਵੇ ਚੌਵੀ ਦਿਨਾਂ 'ਚ ਕਿਸੇ ਦਾ ਅਤਾ ਪਤਾ ਹੀ ਕੋਈ ਨਹੀਂ, ਕਿਵੇਂ ਇਹ ਗੱਲ ਮੰਨੀ ਜਾ ਸਕਦੀ ਹੈ? ਔਰ ਬੰਦਾ ਰਾਤ ਨੂੰ ਨਹੀਂ ਗਾਇਬ ਹੋਇਆ ਜੀ, ਦਿਨ ਦਿਹਾੜੇ ਪੌਣੇ ਚਾਰ ਵਜੇ, ਨਾ ਮੋਟਰਸਾਈਕਲ ਦਾ ਅਤਾ ਪਤਾ, ਨਾ ਬੰਦੇ ਦਾ ਅਤਾ ਪਤਾ, ਨਾ ਕੋਈ ਜਵਾਬ ਦੇਈ, ਕਿਸੋ ਕਿੱਥੇ ਜਾਵੇ ਕੋਈ।
ਜੀ ਸਾਹਿਬ, ਕਿਸ ਤਰ੍ਹਾਂ ਫਿਰ ਪੁਲਿਸ ਤੇ ਕਿਵੇਂ ਦਬਾਅ ਬਣਾਇਆ ਜਾ ਸਕਦਾ ਹੈ ਇਸ ਦੀ ਨਿਰਪੱਖ ਜਾਂਚ ਕਰਨ ਦੇ ਲਈ?
ਵੇਖੋ, ਮੈਂ ਮੇਰੇ ਕੋਲ ਯਾਰ ਲਫ਼ਜ਼ ਹੀ ਮੁੱਕ ਗਏ, ਮੈਂ ਹੁਣ ਕੀ ਤੁਹਾਨੂੰ ਆਖਾਂ। ਐਸਐਸਪੀ ਸਾਹਿਬ ਇੱਕ ਕਾਬਲ ਅਫਸਰ ਨੇ, ਮੈਨੂੰ ਭਰੋਸਾ ਕਿ ਉਹ ਇਹਦੇ 'ਚ ਸੱਚਾਈ ਤੱਕ ਪਹੁੰਚਣਗੇ, ਮਗਰ ਮੇਰਾ ਭਰੋਸਾ ਉਦੋਂ ਟੁੱਟਦਾ ਜਦੋਂ ਚੌਵੀ ਦਿਨ ਹੋ ਗਏ ਜੀ ਪੂਰੇ। ਭਰੋਸਾ ਉਦੋਂ ਹਿੱਲਦਾ ਕਿ ਐਸਐਸਪੀ ਸਾਹਿਬ ਨੂੰ ਲਾਇਆ ਤਾਂ ਮੁੱਖ ਮੰਤਰੀ ਨੇ ਔਰ ਲੜਾਈ ਮੁੱਖ ਮੰਤਰੀ ਦੀ ਪਾਰਟੀ ਨਾਲ, ਆਰੋਪ ਮੁੱਖ ਮੰਤਰੀ ਦੇ ਸਭ ਤੋਂ ਚਹੇਤੇ ਮੰਤਰੀ ਜਿਹਦੇ ਕੋਲ ਕੋਈ ਮਹਿਕਮਾ ਨਹੀਂ, ਇੱਕ ਐਨ ਆਰ ਆਈ ਮਹਿਕਮੇ ਤੇ ਉਹ ਮੰਤਰੀਸ਼ਿਪ ਤੇ ਬਚੇ ਹੋਏ ਆ, ਉਹਦਾ ਪਿੰਡ ਦਸ ਕਿਲੋਮੀਟਰ ਦੀ ਦੂਰੀ ਤੇ। ਮੈਂ ਉਸ ਦਿਨ ਵੀ ਅਪੀਲ ਕੀਤੀ ਸੀ ਕਿ ਭਾਈ ਤੁਸੀਂ ਪਤਾ ਲਓ ਤੇ ਇਹਨਾਂ ਦਾ ਜੀ ਲੱਭ ਕੇ ਦੇ ਦਿਓ, ਅਸੀਂ ਤਾਂ ਧੰਨਵਾਦੀ ਹੋਵਾਂਗੇ ਤੁਹਾਡੇ, ਅਸੀਂ ਤਾਂ ਧੰਨਵਾਦ ਕਰਾਂਗੇ, ਮਗਰ ਤੁਸੀਂ ਆਹ ਸੜਕ ਤੋਂ ਸੌ ਵਾਰੀ ਟੱਪ ਗਏ ਹੋ ਪਿਛਲੇ ਚੌਵੀ ਦਿਨਾਂ 'ਚ, ਆਹ ਘਰ ਨਹੀਂ ਤੁਸੀਂ ਜਾਂਦੇ। ਹੁਣ ਕਿਤੇ ਨਾ ਕਿਤੇ ਫੇਰ ਇਹ ਤੋਂ ਇਹ ਗੱਲ ਸਪਸ਼ਟ ਹੁੰਦੀ ਕਿ ਤੁਸੀਂ ਮਦਦ ਕਰਦੇ ਹੋ ਫਿਰ ਉਹਨਾਂ ਦੀ, ਕਿਉਂਕਿ ਰੌਲਾ ਤਾਂ ਇਹ ਵੋਟਾਂ ਵਾਲੇ ਦਿਨਾਂ ਦੇ ਨੇੜੇ ਤੇੜੇ ਦਾ ਸਾਰਾ। ਔਰ ਰੌਲਾ ਕੀ ਸੀ? ਉਹਨਾਂ ਨੇ ਧਾਲੀਵਾਲ ਸਾਹਿਬ ਚਾਹੁੰਦੇ ਸੀ ਕਣਕ ਵੰਡੀ ਜਾਵੇ, ਮੇਰੇ ਚਹੇਤੇ ਮੇਰੀਆਂ ਸੱਜੀਆਂ ਖੱਬੀਆਂ ਬਾਵਾਂ ਦੇ ਘਰੋਂ ਵੰਡੀਆਂ ਜਾਵੇ ਤੇ ਮੈਨੂੰ ਉਹਦਾ ਵੋਟਾਂ 'ਚ ਫਾਇਦਾ ਮਿਲੇ। ਇਸ ਬੰਦੇ ਨੇ ਵਿਰੋਧ ਕਰਤਾ। ਤੇ ਕੀ ਧਾਲੀਵਾਲ ਸਾਹਿਬ ਤਾਂ ਤੁਸੀਂ ਗੁੱਸਾ ਕਰਦੇ ਹੋ ਕਿ ਉਹ ਗੁੱਸਾ ਕੱਢਦੇ ਹੁਣ? ਫਿਰ ਤੁਹਾਡੇ ਬੰਦੇ ਨੇ ਇਹ ਗੱਲ ਕਹੀ ਕਿ ਤੂੰ ਸਾਡੇ ਰਾਹ ਦਾ ਰੋੜਾ ਬਣਦਾ। ਹੁਣ ਕਿਹੜੇ ਰਾਹ ਦਾ ਰੋੜਾ ਬਣਦਾ ਸੀ? ਉਹ ਆਮ ਆਦਮੀ ਪਾਰਟੀ ਨੂੰ ਜਿਹੜੇ ਵੋਟਰਾਂ ਨੂੰ ਲੁਭਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਗਰੀਬਾਂ ਨੂੰ ਦਾ ਸ਼ੋਸ਼ਣ ਜਾਂ ਐਕਸਪਲੋਇਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਉਸ ਨੇ ਉਸ ਗੱਲ ਦਾ ਵਿਰੋਧ ਕੀਤਾ ਕਿ ਨਹੀਂ ਭਾਈ ਇਹ ਨਹੀਂ ਕਰ ਸਕਦੇ ਤੁਸੀਂ, ਤੇ ਉਹੀ ਰੋੜਾ ਬਣਦਾ ਸੀ, ਹੋਰ ਤਾਂ ਰੋੜਾ ਬਣਦਾ ਕੋਈ ਨਹੀਂ ਸੀ। ਤੇ ਕੀ ਇਸ ਕਰਕੇ ਧਾਲੀਵਾਲ ਸਾਹਿਬ ਤੁਸੀਂ ਇਸ ਪਰਿਵਾਰ ਦੀ, ਇਸ ਮਾਂ ਦੀ ਆਵਾਜ਼ ਨਹੀਂ ਸੁਣ ਰਹੇ, ਇਹਨਾਂ ਬੇਟੀਆਂ ਦੀ ਆਵਾਜ਼ ਨਹੀਂ ਸੁਣ ਰਹੇ? ਔਰ ਕੀ ਇਹੀ ਕਾਰਨ ਹੈ ਕਿ ਐਫ ਆਈ ਆਰ ਵੀ ਕਮਜ਼ੋਰ ਦਰਜ ਕੀਤੀ ਜਾ ਰਹੀ ਹੈ? ਜਦ ਪੁਲਿਸ ਨੂੰ ਜਵਾਬ ਹੀ ਕੋਈ ਨਹੀਂ, ਫਿਰ ਕੀ ਪੁਲਿਸ ਦਾ ਫਰਜ਼ ਨਹੀਂ ਬਣਦਾ ਕਿ ਠੋਕ ਵਜਾ ਕੇ ਸਖਤ ਐਫ ਆਈ ਆਰ ਦਰਜ ਕਰਕੇ ਜਿਨ੍ਹਾਂ ਤੇ ਵੀ ਇਹਨਾਂ ਨੂੰ ਸ਼ੱਕ ਹੈ ਸਭ ਨੂੰ ਰਾਉਂਡ ਅਪ ਕਰਨ? ਉਹਨਾਂ ਨੂੰ ਕੌਣ ਬਚਾ ਰਿਹਾ? ਉਹਨਾਂ ਦੇ ਫੋਨ ਕਰਾਏ ਜਾ ਰਹੇ ਆ ਧਾਲੀਵਾਲ ਸਾਹਿਬ ਵੱਲੋਂ।
ਐਸਐਸਪੀ ਨੂੰ, ਡੀਐਸਪੀ ਨੂੰ, ਐਸਐਚਓ ਨੂੰ ਫੋਨ ਕੀਤਾ ਜਾ ਰਿਹਾ ਉਹਨਾਂ ਬੰਦਿਆਂ ਦੇ ਹੱਕ 'ਚ ਕਿ ਇਹਨਾਂ ਨੂੰ ਕੁਝ ਨਹੀਂ ਕਹਿਣਾ। ਤੇ ਫਿਰ ਮਹੀਨੇ ਬਾਅਦ ਕੋਈ ਸਬੂਤ ਰਹਿ ਜੂ? ਜਿਵੇਂ ਜਿਵੇਂ ਮਹੀਨਾ ਟੱਪੂ, ਅਗਲਾ ਆਊ ਚੜੂ, ਦੂਜਾ ਚੜੂ, ਤਿੰਨ ਮਹੀਨੇ ਬਾਅਦ ਤਾਂ ਸਬੂਤ ਹੀ ਕੋਈ ਨਹੀਂ ਲੱਭਣਾ ਇੱਥੇ, ਮਹੀਨੇ 'ਚ ਹੀ ਨਹੀਂ ਲੱਭਣਾ। ਇਸ ਲਈ ਇਹਦੇ 'ਚ ਡਾਇਰੈਕਟ ਇਨਡਾਇਰੈਕਟ ਇਨਵੋਲਵਮੈਂਟ ਕੁਲਦੀਪ ਸਿੰਘ ਧਾਲੀਵਾਲ ਦੀ ਸਪਸ਼ਟ ਹੀ ਸਾਹਮਣੇ ਆ ਰਹੀ ਹੈ। ਔਰ ਮੈਂ ਮਜਬੂਰਨ ਇਹ ਗੱਲ ਅੱਜ ਕਹਿ ਰਿਹਾ, ਨਹੀਂ ਤਾਂ ਇਹਦੇ 'ਚ ਆਉਂਦੇ, ਇਹਨਾਂ ਦਾ ਪਤਾ ਲੈਂਦੇ, ਕਾਰਵਾਈ ਕਰਾਉਂਦੇ, ਸੱਚ ਸਾਹਮਣੇ ਲਿਆਉਂਦੇ ਸਾਰਾ ਨਗਰ। ਮੈਂ ਆਪ ਉਹਦੇ 'ਚ ਉਹਨਾਂ ਦਾ ਧੰਨਵਾਦ ਕਰਦਾ ਕਿ ਭਾਈ you want the truth. ਕਿਸੇ ਇਹ ਤਾਂ ਹੈ ਨਹੀਂ ਕਿ ਇਹਨਾਂ ਦਾ ਜੀ ਲੱਭੇ ਨਾ ਤੇ ਅਸੀਂ ਫਰਿਆਦਾਂ ਲੈ ਕੇ ਲੋਕਾਂ ਕੋਲ ਤੁਰੇ ਰਹੀਏ, ਪਿੰਡ ਲੱਭਦਾ ਫਿਰ ਅੱਜ ਇਹਨਾਂ ਦੀ ਵਾਰੀ ਹੈ, ਕੱਲ ਫਿਰ ਕਿਸੇ ਹੋਰ ਦੀ ਹੋਊਗੀ। ਇਹ ਤਾਂ ਡਿਊਰਿੰਗ ਟੈਰਰਿਜ਼ਮ ਇਹ ਤਰ੍ਹਾਂ ਸੁਣੀਦਾ ਸੀ ਕਿ ਬੰਦਾ ਘਰੋਂ ਗਿਆ ਤੇ ਮੁੜਿਆ ਨਹੀਂ। ਕਿ ਅੱਜ ਦੇ ਜ਼ਮਾਨੇ 'ਚ ਇਹ ਗੱਲ, ਔਰ ਉਸ ਵੇਲੇ ਟੈਕਨੋਲੋਜੀ ਦਾ ਯੁੱਗ ਹੀ ਨਹੀਂ ਸੀ, ਅੱਜ ਟੈਕਨੋਲੋਜੀ ਦੇ ਯੁੱਗ 'ਚ ਕੋਈ ਕਲੂ ਨਹੀਂ। ਇਹ ਤਾਂ ਉਹ ਉਸ ਵੇਲੇ ਦੀ ਗੱਲਾਂ ਸਾਹਮਣੇ ਆ ਰਹੀਆਂ। ਬਾਰਡਰ ਦਾ ਇਲਾਕਾ, ਬੰਦਾ ਘਰੋਂ ਦਿਨੇ ਜਾਂਦਾ ਤੇ ਮੁੜਦਾ ਨਹੀਂ, ਉਹ ਬੰਦਾ ਪੁਲਿਸ ਕੋਲ ਜਾਂਦਾ, ਪੁਲਿਸ ਕਹਿੰਦੀ ਸਾਨੂੰ ਪਤਾ ਨਹੀਂ, ਆਪੇ ਲੱਭ ਲਓ। ਇਹ ਤਾਂ ਉਦੋਂ ਗੱਲਾਂ ਸੁਣੀ ਦੀਆਂ ਸੀ। ਕੀ bhagwant mann ਦਾ ਜਵਾਬਦੇਹੀ ਹੈ ਕਿ ਨਹੀਂ ਹੈ? ਤੁਸੀਂ ਵੋਟਾਂ ਮੰਗ ਸਕਦੇ ਹੋ, ਉੱਥੋਂ ਵਿਰੋਧੀਆਂ ਨੂੰ ਗਾਲਾਂ ਕੱਢ ਸਕਦੇ ਹੋ, ਤੇ ਤੁਹਾਡੇ ਪੰਜਾਬ ਦੇ ਕੋਈ ਪੁੱਤ ਗਵਾਚ ਗਿਆ ਹੋਵੇ, ਕੋਈ ਐਨ ਆਰ ਆਈ ਪਰਿਵਾਰ ਦਾ ਜੀ ਗਵਾਚ ਗਿਆ ਹੋਵੇ, ਤੁਹਾਡੀ ਕੋਈ ਜਵਾਬਦੇਹੀ ਨਹੀਂ। ਔਰ ਇਹ ਐਨ ਆਰ ਆਈ ਮੰਤਰੀ ਨੇ ਸਰਦਾਰ ਸਾਹਿਬ, ਇੱਕੋ ਮਹਿਕਮਾ ਐਨ ਆਰ ਆਈ ਮੰਤਰੀ ਦਾ। ਭਾਈ ਤੂੰ ਐਨ ਆਰ ਆਈਆਂ ਦੀ ਬਾਂਹ ਵੀ ਨਹੀਂ ਫੜ ਰਿਹਾ, ਹੋਰ ਤੂੰ ਕਾਹਦਾ ਮਹਿਕਮਾ ਚਲਾਉਣਾ ਆਪਦਾ? ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਚੋਣਾਂ ਵੇਲੇ ਕਿ ਅਸੀਂ ਐਂ ਕਰ ਦਿਆਂਗੇ, ਅਸੀਂ ਇਉਂ ਕਰ ਦਿਆਂਗੇ। ਗੁਆਂਢ ਤੱਕ ਤਾਂ ਤੁਹਾਡਾ ਮੱਥਾ ਨਹੀਂ ਸਵਾਰਿਆ ਜਾਣ ਡਿਆ ਤੁਹਾਡੇ ਤੋਂ। ਸੁੱਖ ਦੁੱਖ ਦਾ ਤੁਸੀਂ ਉਹਨਾਂ ਦਾ ਪਤਾ ਨਹੀਂ ਲੈਣ ਲੈ ਪਾ ਰਹੇ। ਐਨ ਆਰ ਆਈ ਮਹਿਕਮੇ ਦਾ ਵਜ਼ੀਰ ਹੋਵੇ, ਐਨ ਆਰ ਆਈ ਪਰਿਵਾਰ ਹੋਵੇ, ਉਹ ਦਰ ਦਰ ਦੀਆਂ ਠੋਕਰਾਂ ਖਾਵੇ, ਕੀ ਇਨਸਾਫ ਹੈ ਜੀ?
ਮਜੀਠੀਆ ਸਾਹਿਬ, ਜਿ- ਜਿ- ਜਿਨ੍ਹਾਂ ਦੇ ਨਾਲ ਤਕਰਾਰ ਹੋਈ, ਜਿਨ੍ਹਾਂ ਵੱਲੋਂ ਫੋਨ ਤੇ ਧਮਕੀ ਦਿੱਤੀ ਗਈ, ਜੇਕਰ ਪੁਲਿਸ ਉਹਨਾਂ ਨੂੰ ਜਾਂਚ ਸ਼ਾਮਲ ਨਹੀਂ ਕਰਦੀ ਤਾਂ ਸਾਫ਼ ਤੌਰ ਤੇ ਨਜ਼ਰ ਆ ਰਿਹਾ ਕਿ ਪੁਲਿਸ ਤੇ ਦਬਾਅ ਹੈ, ਤੇ ਫਿਰ ਪਰਿਵਾਰ ਨੂੰ ਇਨਸਾਫ ਕਿੰਜ ਮਿਲੂਗਾ?
ਦੇਖੋ, ਨੈਕਸਟ ਸਟੈਪ ਹੈ ਜੀ ਹਾਈ ਕੋਰਟ। ਹਾਈ ਕੋਰਟ ਛੁੱਟੀ ਸੀ, ਇੱਕ ਜੁਲਾਈ ਤੋਂ ਹਾਈ ਕੋਰਟ ਖੁੱਲਿਆ, ਅੱਜ ਚਾਰ ਜੁਲਾਈ ਹੋਈ ਆ। ਪਹਿਲਾਂ ਸਰਕਾਰਾਂ ਤੇ ਤੇ ਪ੍ਰਸ਼ਾਸਨ ਤੇ ਬੇਭਰੋਸਗੀ ਜਤਾਉਣੀ ਬਣਦੀ ਨਹੀਂ ਸੀ। ਅੱਜ ਚੌਵੀ ਦਿਨਾਂ ਬਾਅਦ ਤਾਂ ਬੇਭਰੋਸਗੀ ਸਾਹਮਣੇ ਹੀ ਆ ਰਹੀ ਹੈ। ਜੇ ਤੁਸੀਂ ਜਵਾਬ ਹੀ ਨਾ ਦਿਓ, ਮੈਂ ਇਹਨਾਂ ਨੂੰ ਪੁੱਛਦਾ ਪੁਲਿਸ ਨੇ ਕੋਈ ਦੱਸਿਆ? ਕਹਿੰਦੇ ਸਾਨੂੰ ਤਾਂ ਦੱਸਦੀ ਕੁਛ ਨਹੀਂ। ਇਹਨਾਂ ਨੇ ਜਾ ਜਾ ਸੀਸੀਟੀਵੀ ਜਿਹੜੀ ਕੋਈ ਮਾੜੀ ਮੋਟੀ ਪ੍ਰੀਜ਼ਰਵ ਕਰਾ ਲਈ ਕਰਾ ਲਈ, ਇਹਨਾਂ ਨੂੰ ਅੱਗੇ ਕੁਛ ਨਹੀਂ।
ਬਲਕਿ ਇਹ ਹਾਲਾਤ ਹੋ ਗਏ ਆ, ਜਿਹੜੇ ਬੰਦਿਆਂ ਤੇ ਇਹਨਾਂ ਨੂੰ ਸ਼ੱਕ ਹੈ, ਉਹ ਬੰਦੇ ਆ ਕੇ ਇੱਕ ਤਰੀਕੇ ਨਾਲ ਡਾਇਰੈਕਟਲੀ ਇਨਡਾਇਰੈਕਟਲੀ ਥ੍ਰੈਟ ਦਿੰਦੇ ਆ ਕਿ ਤੁਸੀਂ ਸਾਡਾ ਕਿਉਂ ਨਾਂ ਲੈਂਦੇ ਹੋ। ਦੱਸੋ, ਕਮਾਲ ਆ ਯਾਰ, ਉਹਨਾਂ ਦਾ ਦਰਦ ਨਹੀਂ ਕੋਈ ਮਹਿਸੂਸ ਕਰਦਾ। ਕਿਸੇ ਨੂੰ ਕਿਸੇ ਨੂੰ ਸ਼ੌਂਕ ਹੈ ਜੀ ਕਿਸੇ ਦਾ ਬੰਦਾ ਗਵਾਚੇ ਤੇ ਹੁਣ ਉਹ ਕਹੇ ਤੂੰ ਬੋਲਿਓ ਵੀ ਨਾ, ਤੁਸੀਂ ਰੌਲਾ ਵੀ ਨਾ ਪਾਓ? ਇਹ ਕਿੱਥੋਂ ਦਾ ਇਨਸਾਫ ਹੈ?
ਠੀਕ ਹੈ ਜੀ, ਹੋਰ ਤੇ ਨਹੀਂ ਸਰ ਕੋਈ?
ਨਹੀਂ, ਬਸ ਤੁਸੀਂ ਮ- ਮ- ਉਹਨਾਂ ਦੇ ਮੈਸੇਜ ਨੇ ਕੋਈ ਗੱਲ
ਠੀਕ ਹੈ।
ਤੁਸੀਂ ਕੋਈ ਬੋਲਣਾ?
ਮੈਂ ਇੱਕ ਗੱਲ ਕਰਨੀ ਹੈ ਜੀ।
ਅੱਜ ਜੀ ਇੱਕ ਮਿੰਟ ਸੁਣ ਲਿਓ ਯਾਰ ਗੱਲ ਪਰਿਵਾਰ ਦੀ, ਪਲੀਜ਼
ਮੈਂ ਇੱਕ ਗੱਲ ਕਰਨੀ ਹੈ ਜੀ।
ਬਿਲਕੁਲ ਜੀ, ਬਿਲਕੁਲ।
ਸੁਣ ਲਿਓ।
ਹਾਂਜੀ ਭਾਜੀ।
ਅਸੀਂ ਜੀ ਇੱਥੋਂ ਤੱਕ ਇਹ ਵੀ ਸੋਚਿਆ ਹੋਇਆ ਸੀ ਵੀ ਬਾਹਰ ਚਾਰ ਪੰਜ ਸਾਲ ਹੋਰ ਲਾ ਕੇ ਅਸੀਂ ਇੱਥੇ ਆਵਾਂਗੇ, ਆਪਣੇ ਪਰਿਵਾਰ ਦੇ ਨਾਲ ਇੱਥੇ ਇਕੱਠੇ ਰਵਾਂਗੇ। ਪਰ ਜੇ ਮੇਰਾ ਕੋਈ ਐਨ ਆਰ ਆਈ ਭਰਾ ਭੈਣ ਜੋ ਵੀ ਇਹ ਖਬਰ ਸੁਣ ਰਹੇ ਆ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇੱਥੇ ਲਾਅ ਐਂਡ ਆਰਡਰ ਪੰਜਾਬ ਸਰਕਾਰ ਵੱਲੋਂ ਬਿਲਕੁਲ ਵੀ ਨਹੀਂ ਸਾਂਭਿਆ ਜਾ ਰਿਹਾ। ਜੇ ਤੁਸੀਂ ਇੱਥੇ ਆ ਕੇ ਰਹਿਣ ਬਾਰੇ ਸੋਚ ਵੀ ਰਹੇ ਹੋ ਤੇ ਪਹਿਲਾਂ ਇੱਥੇ ਪੁੱਛਗਿੱਛ ਆ ਕੇ ਦੇਖ ਲਓ ਵੀ ਇੱਥੇ ਹਾਲ ਕੀ ਆ। ਤੁਸੀਂ ਸਾਡੀ ਖਬਰ ਵੀ ਦੇਖੋ ਵੀ ਤੁਹਾਡੇ ਕੋਈ ਪਰਿਵਾਰ ਦਾ ਮੈਂਬਰ ਜੇ ਕਿਤੇ ਚਲ ਗਿਆ, ਇਹਨਾਂ ਨੇ ਇੱਕ ਪਰਸੈਂਟ ਵੀ ਕੋਈ ਜ਼ਿੰਮੇਵਾਰੀ ਨਹੀਂ ਲੈਣੀ ਵੀ ਤੁਹਾਨੂੰ ਉਹਦੇ ਬਾਰੇ ਕੁਛ ਦੱਸਣ ਜਾਂ ਤੁਹਾਨੂੰ ਉਹਦਾ ਕੁਛ ਕੋਈ ਵੀ ਲਿੰਕ ਦੱਸਣ ਵੀ ਉਹ ਬੰਦਾ ਕਿੱਥੇ ਆ। ਜੇ ਤੁਹਾਡੇ ਕੋਈ ਪਰਿਵਾਰ ਦਾ ਮੈਂਬਰ ਗਵਾਚ ਗਿਆ, ਨਹੀਂ ਤਾਂ ਸਾਡੇ ਵਾਲਾ ਹਾਲ ਨਾ ਹੋਵੇ ਜੀ ਤੁਹਾਡਾ ਵੀ ਪੱਚੀ ਦਿਨ ਸਾਨੂੰ ਕੁਛ ਵੀ ਨਹੀਂ ਪਤਾ ਲੱਗਾ। ਤੇ ਹੁਣ ਇਹ ਚੀਜ਼ ਤੋਂ ਬਾਅਦ ਵੀ ਸਾਡਾ ਵੀ ਇੱਥੇ ਮਨ ਹੀ ਉੱਠ ਜਾਣਾ ਵੀ ਇੱਥੇ ਅਸੀਂ ਆਪਣਾ ਪਰਿਵਾਰ ਇੱਥੋਂ ਲੈ ਜਾਈਏ ਬਾਹਰ ਹੀ ਬਸ।
ਠੀਕ ਹੈ ਜੀ, thank you.